Punjab ਦੀਆਂ ਅਠਾਰਾਂ ਸੌ ਸੱਠ ਮੰਡੀਆਂ ਦੇ ਵਿੱਚ ਕੱਲ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਹੈ। ਸਰਕਾਰੀ ਖਰੀਦ ਕੱਲ ਤੋਂ ਐਲਾਨ ਸੀਗਾ ਕਿ ਪਹਿਲੀ ਅਪ੍ਰੈਲ, ਪਹਿਲੀ ਅਕਤੂਬਰ ਤੋਂ ਸ਼ੁਰੂ ਹੋਏਗੀ ਔਰ ਅੱਜ ਦੋ ਤਰੀਕ ਹੈ। ਮੰਡੀਆਂ ਦੇ ਹਾਲਾਤ ਵੇਖਣ ਲਈ ਅਸੀਂ ਅੱਜ ਇੱਥੇ ਪਹੁੰਚੇ ਹਾਂ। ਮੰਡੀ ਭਗਤਾਂ ਵਾਲੇ ਵਿੱਚ ਇਸ ਟਾਈਮ ਦਾਣਾ ਮੰਡੀ ਦੇ ਵਿੱਚ ਖੜੇ ਹਾਂ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ, ਸਾਰੀ ਮੰਡੀ ਇਸ ਵੇਲੇ ਸੁਨਸਾਨ ਪਈ ਹੈ, ਕਿਉਂਕਿ ਆੜਤੀ ਐਸੋਸੀਏਸ਼ਨ ਵੀ ਉਹ ਵੀ ਹੜਤਾਲ ਤੇ ਹੈ, ਜਦਕਿ ਲੇਬਰ ਜਿਹੜੀ ਹੈ ਉਹ ਵੀ ਹੜਤਾਲ ਤੇ ਚੱਲ ਰਹੀ ਹੈ। ਮਸ਼ੀਨਾਂ ਐਜ਼ it is ਖੜੀਆਂ ਦੀਆਂ ਖੜੀਆਂ ਪਈਆਂ ਨੇ। ਸਾਰੀ ਮੰਡੀ ਦੇ ਵਿੱਚ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇੱਕ ਜਿੰਸ ਯਾਨੀ ਕਿ ਇੱਕ ਵੀ ਟਰਾਲੀ ਝੋਨੇ ਦੀ ਨਹੀਂ ਉਤਰੀ। ਇਹਦਾ ਜਿਹੜਾ ਮੇਜਰ ਕਾਰਨ ਮੰਨਿਆ ਜਾ ਰਿਹਾ ਹੈ ਕਿ ਆੜਤੀ ਐਸੋਸੀਏਸ਼ਨ ਜਿਹੜੀ ਹੈ ਉਹ ਹੜਤਾਲ ਤੇ ਆ ਗਈ ਹੈ। ਉਹ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੇ ਮਿਹਨਤਾਨੇ ਨੂੰ ਲੈ ਕੇ, ਆਪਣੀ ਆੜਤ ਨੂੰ ਲੈ ਕੇ ਅਹ, ਉਹਨਾਂ ਨੇ ਕਿਹਾ ਸੀਗਾ ਕਿ ਸਾਡੀ ਆੜਤ ਦੇ ਉੱਤੇ ਆੜਤ ਦਾ ਆੜਤ ਵਧਾਈ ਜਾਵੇ। ਉਸ ਤੋਂ ਇਲਾਵਾ ਲੇਬਰ ਜਿਹੜੀ ਸੀਗੀ ਉਸਨੇ ਵੀ ਇਹ ਆਪਣਾ ਹੜਤਾਲ ਤੇ ਚਲੇ ਗਈ ਹੈ ਕਿ ਉਸ ਨਾਲ ਉਹਦਾ ਵੀ ਮਿਹਨਤਾਨਾ ਵਧਾਇਆ ਜਾਏ, ਜਦਕਿ punjab ਸਰਕਾਰ ਨੇ ਕੱਲ ਐਲਾਨ ਕੀਤਾ ਹੈ ਕਿ ਇੱਕ ਰੁਪਈਆ ਲੇਬਰ ਵਾਸਤੇ ਵਧਾਇਆ ਜਾਏਗਾ, ਪਰ ਇਸ ਤੋਂ ਨਾ ਖੁਸ਼ ਹੋ ਕੇ ਵੀ ਲੇਬਰ ਜਿਹੜੀ ਹੈ ਇਹ ਧਰਨੇ ਤੇ ਬੈਠੀ ਹੈ, ਮਤਲਬ ਆਹ ਹੜਤਾਲ ਤੇ ਬੈਠੀ ਹੈ। ਤੁਸੀਂ ਮੰਡੀ ਤੋਂ ਤਸਵੀਰਾਂ ਦੇਖ ਸਕਦੇ ਹੋ, ਸਾਰੀਆਂ ਮਸ਼ੀਨਾਂ ਖਾਲੀ ਇਸ ਵੇਲੇ ਖੜੀਆਂ ਨੇ। ਜੇ ਇਸ ਵੇਲੇ ਅੱਜ ਤੋਂ ਕੁਝ ਦੋ ਚਾਰ ਦਿਨ ਪਹਿਲੇ ਦੀ ਗੱਲ ਜੇ ਅਸੀਂ ਕਰੀਏ ਤਾਂ ਬਾਸਮਤੀ ਦੀ ਖਰੀਦ ਹੋ ਰਹੀ ਸੀ, ਪਾਸ- ਬਾਸਮਤੀ ਇੱਥੇ ਆ ਰਹੀ ਸੀਗੀ ਔਰ ਉਸ ਦੀ ਖਰੀਦ ਹੋ ਰਹੀ ਸੀਗੀ, ਭਰਪੂਰ ਭਰਿਆ ਪਈ ਭਰੀ ਪਈ ਸੀ ਮੰਡੀ। ਜਦੋਂ ਦੀ ਇਹ ਸਰਕਾਰੀ ਖਰੀਦ ਸ਼ੁਰੂ ਹੋਣੀ, ਯਾਨੀ ਕਿ ਇੱਕ ਤਰੀਕ ਤੋਂ, ਇਸ ਮੰਡੀ ਦੇ ਵਿੱਚ ਦੇ ਹਾਲਾਤ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ। ਕੋਈ ਇੱਕ ਸਿੰਗਲ ਟਰਾਲੀ ਵੀ ਝੋਨਾ ਲੈ ਕੇ ਆੜਤੀਆਂ ਕੋਲ ਨਹੀਂ ਪਹੁੰਚੀ, ਕਿਉਂਕਿ ਆੜਤੀਆਂ ਨੇ ਬਿਲਕੁਲ ਹੜਤਾਲ ਕੀਤੀ ਹੋਈ ਹੈ ਪੂਰੇ punjab ਦੇ ਵਿੱਚ, ਜਦਕਿ ਉਹਨਾਂ ਦਾ ਨਾਲ ਨਾਲ ਅਹ, ਜਿਹੜੀ ਲੇਬਰ ਹੈ ਉਸਨੇ ਵੀ ਹੜਤਾਲ ਕਰ ਦਿੱਤੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਸੋ ਅਸੀਂ ਗੱਲ ਵੀ ਕਰਾਂਗੇ ਆੜਤੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਨਾਲ ਕਿ ਉਹਨਾਂ ਨੇ ਜਿਹੜੀਆਂ ਮੰਗਾਂ ਰੱਖੀਆਂ ਹੋਈਆਂ ਨੇ ਸਰਕਾਰ ਵੱਲੋਂ, ਕਿਆ ਉਹ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਬਾਰੇ ਵੀ ਪੁੱਛਾਂਗੇ। ਪਰ ਮੰਡੀ ਦੇ ਹਾਲਾਤ ਵੀ ਤੁਸੀਂ ਵੇਖ ਸਕਦੇ ਹੋ। ਅੱਜ ਜਿਸ ਤਰ੍ਹਾਂ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਪਹਿਲੀ ਅਪ੍ਰੈਲ ਤੋਂ ਜਿਹੜੀ ਝੋਨੇ ਦੀ ਖਰੀਦ ਹੈ ਉਹਦੀ ਸ਼ੁਰੂਆਤ ਹੋ ਜਾਏਗੀ, ਆਪਣੇ ਆਫੀਸਰਸ ਨੂੰ ਇਹ ਨ- ਅਹ ਜਾਰੀ ਕੀਤਾ ਸੀ ਫਰਮਾਨ ਕਿ ਉਹ ਜਿਹੜੀ ਮੰਡੀਆਂ ਦੇ ਵਿੱਚ ਜਿਹੜੀ ਅਹ, ਪ੍ਰਬੰਧ ਨੇ ਉਹ ਮੁਕੰਮਲ ਰੱਖਣ, ਝੋਨੇ ਦੀ ਖਰੀਦ ਹੈ ਉਸ ਨੂੰ ਪ੍ਰਬੰਧ ਨੂੰ ਮੁਕੰਮਲ ਰੱਖਣ। ਮੰਡੀ ਦੇ ਗੇਟ ਦੇ ਉੱਤੇ ਸਰਕਾਰ ਐਫਸੀਆਈ ਵੱਲੋਂ ਜਿਹੜੀ ਇਹਨਾਂ ਦੀ ਉਹਨਾਂ ਵੱਲੋਂ ਟੇਬਲ ਲਗਾਇਆ ਗਿਆ ਹੈ, ਉਹਦੇ ਉੱਤੇ ਲਿਖਿਆ ਗਿਆ ਕਿ ਸਤਾਰਾਂ ਫੀਸਦੀ ਜਿਹੜਾ ਨਮੀ ਹੋਏਗੀ ਉਹ ਝੋਨਾ ਨਹੀਂ ਲਿਆ ਜਾਏਗਾ, ਪਰ ਫਿਲਹਾਲ ਕੋਈ ਵੀ ਇੱਥੇ ਟਰਾਲੀ ਝੋਨਾ ਲੈ ਕੇ ਨਹੀਂ ਪਹੁੰਚੀ। ਇੱਥੇ ਹੀ ਇਹ ਸਿਰਫ ਅੰਮ੍ਰਿਤਸਰ ਦੀ ਗੱਲ ਨਹੀਂ ਹੈ, ਅੰਮ੍ਰਿਤਸਰ ਦੇ ਲਾਗੇ ਚਾਗੇ ਜਿਹੜੀਆਂ ਮੰਡੀਆਂ ਨੇ, ਛੋਟੇ ਛੋਟੀਆਂ ਮੰਡੀਆਂ ਨੇ, ਉਹਨਾਂ ਤੇ ਵੀ ਹਜੇ ਤੱਕਨ ਕੋਈ ਵੀ ਖਰੀਦ ਹੋਣ ਦੀ ਖਬਰ ਨਹੀਂ ਮਿਲੀ ਹੈ। ਅਸੀਂ ਜਾ ਕੇ ਗੱਲ ਵੀ ਕਰਾਂਗੇ।
ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਸਾਰੀ ਮੰਡੀ ਦੇ ਵਿੱਚ ਕੋਈ ਲੇਬਰ ਨਹੀਂ ਪਹੁੰਚੀ ਹੋਈ, ਨਾ ਹੀ ਕੋਈ ਜਿੰਸ ਲੈ ਕੇ ਆਪਣੀ ਜਿਹੜਾ ਜੱਟ ਹੈ, ਜ਼ਿਮੀਂਦਾਰ ਹੈ, ਉਹ ਇੱਥੇ ਪਹੁੰਚਿਆ ਹੈ। ਸੋ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਸੀਗਾ ਕਿ ਪਹਿਲੀ ਅਪ੍ਰੈਲ ਤੋਂ ਖਰੀਦ ਸ਼ੁਰੂ ਹੋ ਜਾਏਗੀ, ਪਰ ਜਿਹੜੀ ਹੈ ਹੜਤਾਲ ਦੋਨਾਂ ਦੀ, ਆੜਤੀ ਐਸੋਸੀਏਸ਼ਨ ਦੀ ਔਰ ਲੇਬਰ ਦੀ ਜਿਹੜੀ ਹੜਤਾਲ ਚੱਲ ਰਹੀ ਹੈ, ਉਹਦੇ ਕਰਕੇ ਕੋਈ ਵੀ ਜਿੰਸ ਝੋਨੇ ਦੀ ਅੰਮ੍ਰਿਤਸਰ ਦਾਣਾ ਮੰਡੀ 'ਚ ਨਹੀਂ ਪਹੁੰਚੀ। ਸਾਡੇ ਨਾਲ ਆੜਤੀ ਐਸੋਸੀਏਸ਼ਨ ਦਾਣਾ ਮੰਡੀ ਭਗਤਾਂ ਵਾਲੇ ਦੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਨੇ Narinder Behal. ਬਹਿਲ ਸਾਹਿਬ, ਸਰਕਾਰੀ ਖਰੀਦ ਪਹਿਲੀ ਤਰੀਕ ਤੋਂ ਸ਼ੁਰੂ ਹੋ ਗਈ, ਅੱਜ ਦੋ ਤਰੀਕ ਹੈ, ਮੰਡੀ ਦੇ ਬਿਲਕੁਲ ਸੁਨਸਾਨ ਪਈ ਹੈ, ਹੜਤਾਲ ਚੱਲ ਰਹੀ ਆੜਤੀਆਂ ਦੀ ਵੀ, ਪੱਲੇਦਾਰਾਂ ਦੀ ਵੀ ਹੜਤਾਲ ਚੱਲ ਰਹੀ ਹੈ।
ਦੇਖੋ, ਸਾਡੀ ਇੱਕ ਡਿਮਾਂਡ ਸੀ ਬੜੀ ਪੁਰਾਣੀ, ਬੜੀ ਪੁਰਾਣੀ ਨਹੀਂ ਕਹਿ ਸਕਦਾ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਕੋਵਿਡ ਜਦੋਂ ਆਇਆ, ਵੀਹ ਦੇ ਵਿੱਚ ਸਰਕਾਰ ਨੇ ਕਹਿ ਦਿੱਤਾ ਜੀ ਤੁਸੀਂ ਸਾਡੀ ਮਦਦ ਕਰੋ। ਉਸ ਰੇਟ ਦੇ ਹਿਸਾਬ ਦੇ ਨਾਲ ਉਦੋਂ ਇਹਨਾਂ ਨੇ ਸਾਡੇ ਨੂੰ ਛਿਆਲੀ ਰੁਪਏ ਆੜ੍ਹਤ ਦੇ ਦਿੱਤੀ। ਉਦੋਂ ਜੋ ਉਹਦਾ ਰੇਟ ਸੀ ਨਾ, ਉਹ ਢਾਈ ਪਰਸੈਂਟ ਦੇ ਹਿਸਾਬ ਨਾਲ ਹੀ ਬਣਦਾ ਸੀ ਉਦੋਂ, ਤੇ ਰੁਪਈਆ ਕੁ ਉਹਨਾਂ ਨੇ ਸਾਡੇ ਕੋਲ ਕੱਟ ਲਿਆ ਕੁਇੰਟਲ ਮਗਰ ਵੀ ਇਹ ਕੋਵਿਡ ਕੋਵਿਡ ਉੱਨੀ ਦੇ ਵਿੱਚ ਆਇਆ, ਉਹਦੇ ਵਿੱਚ ਤੁਸੀਂ ਮਦਦ ਕਰ ਦਿਓ।
ਹੂੰ ਹੂੰ
ਅਸੀਂ ਕਰ ਦੋ ਜੀ, ਸਾਰਾ ਮੁਲਕ ਕਰਨ ਦਿਆ, ਅਸੀਂ ਵੀ ਕਰ ਦਿੱਤੀ।
ਹੂੰ ਹੂੰ
ਉਹਦੀ ਆੜ ਲੈ ਕੇ ਉਹਨਾਂ ਦਾ ਮੰਮੀ ਸਾਡੀ ਫਿਕਸ ਹੀ ਕਰਤੀ ਛਿਆਲੀ ਰੁਪਈਏ।
ਚਲੋ। ਹੂੰ
ਅੱਜ ਦੋ ਹਜ਼ਾਰ ਉੱਨੀ ਵੀਹ ਤੇ ਅੱਜ ਚੌਵੀ ਪੰਜੀ ਆ ਗਿਆ, ਤੇ ਉਹਦਾ ਜਿਹੜਾ ਡਿਫਰੈਂਟ ਆ ਉਹ ਬਾਰਾਂ ਰੁਪਈਏ ਕੁਇੰਟਲ ਦਾ ਬਣ ਗਿਆ।
ਹੂੰ
ਸਾਨੂੰ ਬਾਰਾਂ ਰੁਪਈਏ ਕੁਇੰਟਲ ਦੇ ਘੱਟ ਮਿਲ ਰਹੇ। ਸਰਕਾਰ ਨੂੰ ਅਸੀਂ ਆਖਿਆ ਵੀ ਸਾਰਾ ਲੋਡ ਤੇ ਅਸੀਂ ਚੁੱਕਿਆ ਤੁਹਾਡਾ, ਸਰਕਾਰ ਜਿਨ੍ਹਾਂ ਨੂੰ ਟੈਂਡਰ ਦਿੰਦੀ ਹੈ ਉਹਨਾਂ ਕੋਲ ਗੱਡੀ ਨਹੀਂ, ਗਦਾਮਾਂ ਤੱਕ ਮਾਲ ਅਸੀਂ ਆਪਣੀ ਜੇਬ ਚੋਂ ਪੈਸੇ ਖਰਚ ਕੇ ਜੋ ਇਹ ਕਿਰਾਇਆ ਟੈਂਡਰ ਲਾਉਂਦੇ ਨੇ, ਉਹ ਤੋਂ ਵੀਹ ਰੁਪਏ ਕੁਇੰਟਲ ਦੇ ਅਸੀਂ ਵਧਾ ਕੇ ਆਪਣੀ ਜੇਬ ਚੋਂ ਦੇ ਕੇ ਤੇ ਅਸੀਂ ਸਰਕਾਰ ਦੇ ਗਦਾਮਾਂ 'ਚ ਕਣਕ ਪਹੁੰਚਾਉਂਦੇ ਆ।
ਹੂੰ ਹੂੰ ਹੂੰ
ਹਰ ਮੁਸ਼ਕਲ ਨਹੀਂ ਦਾ ਵੀ ਜੇ ਸਰਕਾਰ ਦੀ ਮੁਸ਼ਕਲ ਹੁੰਦੀ ਤਾਂ ਆੜ੍ਹਤੀ ਆਪਣੇ ਸਿਰ ਤੇ ਲੈ ਲੈਂਦੇ ਆ।
ਹੂੰ
ਨੱਬੇ ਪਰਸੈਂਟ ਲੋਡ ਤੇ ਅਸੀਂ ਚੁੱਕਿਆ ਸਰਕਾਰ ਦਾ, ਸਰਕਾਰ ਤੇ ਇੱਕ ਪੇਮੈਂਟ ਕਰਦੀ ਹੈ ਨਾ, ਵੀ ਪੇਮੈਂਟ ਤਾਂ ਕਰਨਾ ਉਹਨਾਂ ਦਾ ਫਰਜ਼ ਆ।
ਹੂੰ
ਬਾਕੀ ਸਰਕਾਰ ਜਿਹੜਾ ਟੈਂਡਰ ਦਿੰਦੀ ਉਹਨਾਂ ਕੋਲ ਗੱਡੀਆਂ ਨਹੀਂ, ਲੇਬਰ ਜਿਹੜੀ ਲੋਡਿੰਗ ਆ ਉਹਨਾਂ ਕੋਲ, ਉਹ ਵੀ ਅਸੀਂ ਆਪਣਾ ਅਰੇਂਜਮੈਂਟ ਕਰਦੇ ਆ। ਅਸੀਂ ਕਿਸਾਨ ਦੀ ਜੇ ਗਿੱਲੀ ਫਸਲ ਆਉਂਦੀ ਆ ਉਹਦਾ ਕੱਟ ਵੀ ਅਸੀਂ ਦਿੰਨੇ ਆ, ਛੋੜਜਾਂ ਵੀ ਅਸੀਂ ਦਿੰਨੇ ਆ।
ਹੂੰ
ਸਾਨੂੰ ਤੇ ਤੁਸੀਂ ਚਾਰ ਚੁਫੇਰਿਓਂ ਨੱਪ ਕੇ ਰੱਖਤਾ। ਅਸੀਂ ਕਿਹਾ ਵੀ ਸਾਨੂੰ ਠੀਕ ਆ, ਤੁਸੀਂ ਸ਼ੋਰਟੇਜ ਵੀ ਪਾਤੀ, ਅਸੀਂ ਮੰਨ ਲਈ, ਤੁਸੀਂ ਸਭ ਕੁਝ ਕਰਤਾ, ਅਸੀਂ ਉਹ ਇਹ ਡਿਮਾਂਡ ਨਹੀਂ ਕਰਦੇ। ਸਾਡੀ ਇੱਕੋ ਡਿਮਾਂਡ ਆ, ਸਾਡੀ ਜਿਹੜੀ ਦਾਮੀ ਆ ਉਹ ਢਾਈ ਪਰਸੈਂਟ ਕੀਤੀ ਜਾਵੇ। ਸੈਂਟਰ ਸਰਕਾਰ ਨੇ ਫਿਕਸ ਕਰਤੀ ਹੈ, ਸਾਡਾ ਸੈਂਟਰ ਨਾਲ ਕੋਈ ਨਹੀਂ ਵਾਸਤਾ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਡੀ ਪੰਜਾਬ ਸਰਕਾਰ ਨਾਲ ਸਾਡਾ ਵਾਸਤਾ।
ਹੂੰ
ਸੈਂਟਰ ਤੇ ਸਾਨੂੰ ਜਾਣਦੀ ਕੋਈ ਨਹੀਂ, ਸਾਨੂੰ ਉਹ ਸੈਂਟਰ ਵਾਲੇ ਸਾਡੇ ਨਾਲ ਗੱਲ ਵੀ ਨਹੀਂ ਕਰਦੇ।
ਹੂੰ
ਅੱਜ ਅਸੀਂ ਹੜਤਾਲ ਕੀਤੀ, ਹੁਣ ਸਾਨੂੰ ਕਹਿੰਦੇ ਆ ਜੀ ਅਸੀਂ ਜਾ ਕੇ ਸੈਂਟਰ ਨਾਲ ਗੱਲ ਕਰਾਂਗੇ। ਅਸੀਂ ਅਠਾਈ ਤਰੀਕ ਨੂੰ ਪਿਛਲੇ ਮਹੀਨੇ ਦੀ ਨੂੰ ਅਸੀਂ ਇੱਕ ਤਲਵੰਡੀ ਤਲਵੰਡੀ ਭਾਈ ਕੇ ਅਸੀਂ ਮੀਟਿੰਗ ਕੀਤੀ, ਦਸ ਹਜ਼ਾਰ ਬੰਦੇ ਦਾ ਇਕੱਠ ਹੋਇਆ ਸੀ। ਉੱਥੇ ਅਸੀਂ ਐਲਾਨ ਕੀਤਾ ਵੀ ਜੇ ਸਰਕਾਰ ਨੇ ਸਾਡੀ ਉਹਨਾਂ ਤੇ ਗੱਲ ਨਾ ਸੁਣੀ ਤੇ ਪਹਿਲੀ ਅਕਤੂਬਰ ਤੋਂ ਅਸੀਂ ਮੰਡੀਆਂ ਬੰਦ ਰੱਖਾਂਗੇ। ਪਰ ਸਰਕਾਰ ਨੂੰ ਕੋਈ ਚੇਤਾ ਨਹੀਂ ਆਇਆ ਵੀ ਮੈਡਮ ਉਹਨਾਂ ਨੇ ਵਕਾਲ ਦਿੱਤੀ ਆ ਆੜਤੀਆਂ ਨੇ, ਜਿਨ੍ਹਾਂ ਨੇ ਏਡਾ ਵੱਡਾ ਸਟਰਕਚਰ ਜਿੱਥੇ ਸਰਕਾਰ ਲੱਖਾਂ ਬੰਦਾ ਕੰਮ ਕਰ ਨੂੰ ਰੱਖ ਰੱਖਣਾ ਪੈਣਾ ਹੈ, ਉੱਥੇ ਅਸੀਂ ਆੜਤੀਆਂ ਨੇ ਸਾਰਾ ਸਰਕਾਰ ਦਾ ਸਟਰਕਚਰ ਜਿਹੜਾ ਸਾਂਭ ਕੇ ਰੱਖਿਆ ਹੈ।
ਹੂੰ
ਅੱਜ ਪਤਾ ਲੱਗ ਗਿਆ ਨਾ ਕਿਸਾਨਾਂ ਨੂੰ ਵੀ, ਸਰਕਾਰ ਨੂੰ ਵੀ, ਵੀ ਆੜਤੀ ਕੀ ਚੀਜ਼ ਨੇ।
ਹੂੰ
ਆੜਤੀਆਂ ਨੇ ਹੀ ਸਾਰੀ ਜਿਹੜੀ ਪੰਜਾਬ ਦਾ ਜਿਹੜੀ ਅਰਥ ਵਿਵਸਥਾ ਆ, ਜਿੱਥੋਂ ਸਾਰੇ ਕਾਰਖਾਨਿਆਂ ਦੇ ਵਿੱਚ ਕੱਪੜੇ ਦੁਕਾਨ ਵਾਲੇ ਕੋ, ਕਰਿਆਨੇ ਵਾਲੇ ਕੋ, ਬਿਜ਼ਨਸਮੈਨ ਕੋ ਇੱਥੋਂ ਹੀ ਪੈਸਾ ਜਾਣਾ। ਚਾਲੀ ਹਜ਼ਾਰ ਕਰੋੜ ਰੁਪਈਆ ਪਰਮਲ ਚੋਂ ਆਉਣਾ, ਪੈਂਤੀ ਹਜ਼ਾਰ ਕਰੋੜ ਰੁਪਈਆ ਬਾਸਮਤੀ ਚੋਂ ਜਾਣਾ।
ਹੂੰ ਹੂੰ
ਤੁਸੀਂ ਲਓ ਅੱਸੀ ਪਚਾਸੀ ਕਰੋੜ ਹਜ਼ਾਰ ਕਰੋੜ ਉਹ ਪੰਜਾਬ 'ਚ ਸਰਪ੍ਰਸਤ ਹੁੰਦਾ,
ਹੂੰ ਹੂੰ
ਤਾਂ ਹੀ ਸਾਰਾ ਪੰਜਾਬ ਨੂੰ ਖੁਸ਼ਹਾਲੀ ਮਿਲਦੀ ਹੈ।
ਹੂੰ
ਇਹ ਸਾਰਾ ਸਟਰਕਚਰ ਕਿੰਨਾ ਸਾਂਭ ਕੇ ਰੱਖਿਆ ਆੜਤੀਆਂ ਨੇ, ਤੇ ਆੜਤੀਆਂ ਦੀ ਤੇ ਸੁਣਵਾਈ ਨਹੀਂ, ਆੜਤੀਆਂ ਨੂੰ ਤੁਸੀਂ ਦਾਮੀ ਫਿਕਸ ਕਰਤੀ ਆ। ਅੱਜ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਸਾਨੂੰ ਛਿਆਲੀ ਮਿਲੇ ਆ ਤੇ ਦੋ ਹਜ਼ਾਰ ਚੌਵੀ ਪੱਚੀ ਆ ਗਿਆ ਤਾਂ ਵੀ ਛਿਆਲੀ। ਖਰਚੇ ਕਿੱਥੇ ਚਲ ਗਏ ਨੇ? ਮਹਿੰਗਾਈ ਦੇਖੋ ਕਿੱਥੇ ਚਲ ਗਈ ਆ। ਸਾਡਾ ਬਾਰਾਂ ਰੁਪਏ ਕੁਇੰਟਲ ਦਾ ਲਾਸ ਹੈ ਸਾਨੂੰ, ਸਾਡਾ ਲੱਖਾਂ ਰੁਪਏ ਦਾ ਨੁਕਸਾਨ ਹਰ ਸੀਜ਼ਨ ਹੁੰਦਿਆ ਹੈ। ਅਸੀਂ ਕੋਈ ਡਿਮਾਂਡ ਨਹੀਂ ਕੀਤੀ, ਅਸੀਂ ਕਿਹਾ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਸਾਨੂੰ ਦਸੰਬਰ 'ਚ ਜਾ ਕੇ ਦਾਮੀ ਦੇਣੀ ਆ, ਸਾਡੀਆਂ ਲੇਬਰਾਂ ਦੇਣੀਆਂ, ਅਸੀਂ ਲੇਬਰ ਵੀ ਆਪਣੇ ਕੋਲੋਂ ਦੇ ਦਿੰਦੇ ਆ, ਜਿਹੜੀ ਤੁਸੀਂ ਸਾਨੂੰ ਦਸੰਬਰ 'ਚ ਪਹਿਲਾਂ ਹਿਸਾਬ ਕਰਦੇ ਜੇ, ਇੱਕ ਇੱਕ ਬੋਰੀ ਸਾਡੇ ਕੋਲ ਲੈਂਦੇ ਜੇ, ਫਿਰ ਸਾਡੇ ਕੋਲ ਤੁਸੀਂ ਸ਼ਾਰਟੇਜ ਵੀ ਲੈਂਦੇ ਜੇ, ਫੇਰ ਜਾ ਕੇ ਹਿਸਾਬ ਕਰਕੇ ਸਾਡੀ ਤੁਸੀਂ ਦਾਮੀ ਲੇਬਰ ਪਾਉਂਦੇ ਜੇ।
ਹੂੰ ਹੂੰ
ਤੁਸੀਂ ਇੰਨਾ ਕਹਿ ਦਿਓ ਵੀ ਸੈਂਟਰ ਗਵਰਨਮੈਂਟ ਜੇ ਨਾ ਦੇਗੀ, ਤੁਸੀਂ ਸਾਨੂੰ ਕਹਿ ਦਿੰਦੇ ਜੇ ਨਾ ਵੀ ਮੈਂ ਉੱਥੋਂ ਲਿਆ ਕੇ ਤੁਹਾਨੂੰ ਦਵਾਵਾਂਗਾ, ਜੇ ਨਾ ਦੇਗੀ ਤੇ ਪੰਜਾਬ ਸਰਕਾਰ ਪੂਰਾ ਕਰਕੇ ਦਊਗੀ।
ਹੂੰ
ਪੰਜਾਬ ਸਰਕਾਰ ਨੇ ਪਿੱਛੇ ਸੱਠ ਪੈਸੇ ਰੇਟ ਪੈਟਰੋਲ ਡੀਜ਼ਲ ਤੇ ਵਧਾਤਾ, ਚੌਂਤੀ ਸੌ ਕਰੋੜ ਰੁਪਈਆ ਇਕੱਠਾ ਹੋ ਗਿਆ।
ਹੂੰ
ਇੱਕ ਲੱਖ ਪੈਂਤੀ ਹਜ਼ਾਰ ਕਰੋੜ ਇਕਵੰਜਾ ਪੰਜਾਬ ਨੇ ਸਾਲ ਦਾ ਬਜਟ ਹੈਗਾ ਤੇ ਉੱਥੇ ਇੱਕ ਲੱਖ ਪੈਂਤੀ ਹਜ਼ਾਰ ਦੋ ਸੌ ਚਾਲੀ ਕਰੋੜ ਰੁਪਈਆ ਹੋ ਜਾਊਗਾ, ਉੱਥੇ ਕੀ ਪੰਜਾਬ ਸਰਕਾਰ ਨੂੰ ਫਰਕ ਪੈਂਦਾ?
ਹੂੰ
ਫਿਰ ਅਸੀਂ ਇੰਨਾ ਸਾਰਾ ਸਟਰਕਚਰ ਸਾਂਭ ਕੇ ਰੱਖਿਆ, ਅੱਜ ਬਿਜਲੀ ਫ੍ਰੀ ਨਹੀਂ ਦੇ ਰਹੇ।
ਹੂੰ
ਅਰੇ ਅੱਜ ਇੱਕ ਹਜ਼ਾਰ ਰੁਪਈਆ ਲੇਡੀਜ਼ ਨੂੰ ਦਿੱਤਾ, ਅੱਜ ਦਿੱਤਾ ਭਾਵੇਂ ਨਹੀਂ ਦਿੱਤਾ, ਲਾਹਨਤ ਕੀਤਾ ਨਾ।
ਬਿਲ ਸਾਹਿਬ, ਇਹਦੇ ਨਾਲ ਲੇਬਰ ਨੇ ਵੀ ਹੜਤਾਲ ਕੀਤੀ ਹੋਈ ਹੈ।
ਬਿਲਕੁਲ ਜੀ, ਉਹਨਾਂ ਦਾ ਵੀ ਵੇਖੋ ਅੱਜ ਲੇਬਰ ਦਾ ਦੋ ਹਜ਼ਾਰ ਗਿਆਰਾਂ ਵਿੱਚ ਬਾਦਲ ਸਾਹਿਬ ਨੇ ਪੰਜਾਬ ਦੇ ਮਾਨਯੋਗ ਅੱਜ ਆਪਣੀ ਵਿੱਚ ਨਹੀਂ ਰਹੇ, ਬਹੁਤ ਲਾਇਕ ਮੁੱਖ ਮੰਤਰੀ ਸੀ, ਉਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੱਚੀ ਪਰਸੈਂਟ ਲੇਬਰ ਵਧਾਈ ਸੀ।
ਹੂੰ
ਅੱਜ ਤੁਸੀਂ ਲਓ ਤੇਰਾਂ ਸਾਲ ਹੋ ਗਏ ਆ, ਤੇਰਾਂ ਸਾਲਾਂ ਬਾਅਦ ਉਹਨਾਂ ਦੀ ਵਧਣੀ ਚਾਹੀਦੀ ਨਾ। ਅਕਸਰ ਉਹਨਾਂ ਦੇ ਬੱਚੇ ਆ, ਘਰ ਦਾ ਗੁਜ਼ਾਰਾ ਆ, ਪੰਜ ਸੱਤ ਪੈਸੇ ਵਧਾ ਦਿੰਦੇ ਆ।
ਹੂੰ
ਉਹਨਾਂ ਨਾਲ ਉਹਨਾਂ ਦਾ ਨਹੀਂ ਚੱਲਦਾ, ਸਿਸਟਮ ਨਹੀਂ ਚੱਲਦਾ। ਸਰਕਾਰ ਨੂੰ ਉਹਨਾਂ ਦਾ ਵੀ ਜਿਹੜਾ ਮਿਹਨਤ ਆ ਨਾ ਮਜ਼ਦੂਰ ਦਾ ਮਿਲਣਾ ਚਾਹੀਦਾ।
ਇਹ ਸਾਰੇ ਪੰਜਾਬ ਦੇ ਵਿੱਚ ਹੀ ਤੁਹਾਨੂੰ ਹੜ- ਹੜਤਾਲ ਚੱਲਦੀ ਪਈ ਹੈ? ਕਿਸੇ ਕਿਸੇ ਜਗ੍ਹਾ ਤੋਂ ਸਾਨੂੰ ਖਬਰ ਮਿਲ ਰਹੀ ਹੈ ਕਿ ਉੱਥੇ ਪਰਚੇਜ਼ਿੰਗ ਹੁੰਦੀ ਪਈ ਹੈ।
ਦੇਖੋ, ਜਿਹੜੀ ਕੱਲ ਪਰਚੇਜ ਕੀਤੀ ਨਾ ਸਰਕਾਰ ਨੇ, ਉਹ ਸਿਰਫ ਕਾਗਜ਼ੀ ਪੱਤਰੀ ਆ, ਕੋਈ ਢੇਰੀ ਤੁੱਲੀ ਨਹੀਂ। ਉਹ ਸਿਰਫ ਫੋਟੋ ਲਵਾ ਕੇ ਪਾਤੀ ਇੱਕ ਆੜਤੀਆਂ ਨੂੰ ਗੁੰਮਰਾਹ ਕਰਨ ਵਾਸਤੇ। ਉਹ ਸਾਡਾ ਇੱਕ ਆੜਤੀ ਸੀ, ਉਹਦੀ ਵੀ ਬਹੁਤ ਬਦਨਾਮੀ ਹੋਈ ਆ। ਉਹਨੇ ਮਾਫੀ ਮੰਗੀ ਇਸ ਗੱਲ ਦੀ ਵੀ ਮੇਰੇ ਕੋਲ ਗਲਤੀ ਹੋ ਗਈ ਆ, ਕਿਉਂਕਿ ਉਹ ਐਮਐਲਏ ਦੇ ਪ੍ਰੈਸ਼ਰ ਥੱਲੇ ਸੀ, ਇਸ ਕਰਕੇ ਆ। ਹੋਰ ਕਿਤੇ ਪੰਜਾਬ ਵਿੱਚ ਨਹੀਂ ਹੋਈ। ਹੁਣ ਉਹ ਉਹਨੂੰ ਵੀ ਡੱਕਤਾ, ਉੱਥੋਂ ਵੀ ਨਹੀਂ ਕੋਈ ਚੱਲੇ। ਜਿਹੜੀ ਇੱਕਾ ਦੁੱਕਾ ਮਾੜੀਆਂ ਮੋਟੀਆਂ ਕੋਈ, ਵੇਖੋ ਸੌ ਪਰਸੈਂਟ ਸਾਡਾ ਕਾਮਯਾਬ ਹੜਤਾਲ ਹੋਈ ਆ। ਇੱਕ ਅੱਧੀ ਕਿਤੇ ਆਉਂਦੀ ਖਬਰ, ਉਹਨੂੰ ਅਸੀਂ ਉਸ ਵੇਲੇ ਸਮਝਾ ਦਿੰਦੇ, ਉਹ ਸਮਝ ਜਾਂਦਾ।
ਪਰ ਕਿਸਾਨਾਂ ਨੂੰ ਤਾਂ ਕਾਫੀ ਪਰੇਸ਼ਾਨੀ ਹੁੰਦੀ ਹੋਏਗੀ ਕਿ ਉਹਨਾਂ ਦੀ ਜਿੰਸ ਦਾ ਰੇਟ ਅ, ਮਿਲ ਵਿਕਦੀ ਨਹੀਂ ਪਈ ਹੈ ਮੰਡੀਆਂ 'ਚ। ਅ, ਜਿਵੇਂ ਕੱਲ ਪਰਸੋਂ ਤੋਂ ਪਹਿਲੇ ਅ, ਬਾਸਮਤੀ ਦੀਆਂ ਅ, ਢੇਰਾਂ ਲੱਗੀਆਂ ਹੋਈਆਂ ਸੀ, ਟਰਾਲੀਆਂ ਆ ਰਹੀਆਂ ਸੀ। ਅੱਜ ਕੋਈ ਵੀ ਗੱਡੀ, ਕੋਈ ਵੀ ਟਰਾਲੀ, ਕੋਈ ਵੀ ਢੇਰ ਨਹੀਂ ਲੱਗਾ ਹੋਇਆ। ਲੇਬਰ ਵੀ ਤਾਂ ਕੰਮ ਨਹੀਂ ਕਰ ਰਹੀ।
ਵੇਖੋ, ਕਿਸਾਨ ਦੀ ਤੇ ਫਸਲ ਤੇ ਆਉਣੀ ਪਰੇਸ਼ਾਨੀ। ਤੁਸੀਂ ਦੋ ਚਾਰ ਦਿਨ ਖਲੋ, ਕਿਸਾਨ ਆਪਣੇ ਆਪ ਬਾਹਰ ਆਏ ਨੇ ਸੜਕਾਂ ਤੇ। ਇੱਕ ਦੋ ਦਿਨਾਂ ਦੀ ਗੱਲ ਆ। ਜੇ ਨਾ ਮਾਨ ਸਾਹਿਬ ਮੰਨਣਗੇ, ਅਸੀਂ ਤੇ ਬੇਨਤੀ ਕਰਕੇ ਆ ਗਏ ਆ ਹੱਥ ਜੋੜ ਕੇ ਵੀ ਤੁਸੀਂ ਸਾਡੀ ਇਹ ਬੇਨਤੀ ਸਵੀਕਾਰ ਕਰੋ, ਤੁਸੀਂ ਐਲਾਨ ਕਰੋ, ਮਾੜੀ ਪ੍ਰੈਸ ਕਾਨਫਰੰਸ ਦੇ ਦਿਓ ਵੀ ਆੜ੍ਹਤੀਆਂ ਜਿਹੜੀਆਂ ਡਿਮਾਂਡ ਪੂਰੀ ਮੰਨੀ ਗਈ ਆ ਤੇ ਅਸੀਂ ਹੁਣੇ ਹੀ ਸਾਰਾ ਕੰਮ ਸ਼ੁਰੂ ਕਰ ਦਿੰਨੇ ਆ। ਜੇ ਨਾ ਕਰਨਗੇ, ਅਸੀਂ ਤੇ ਆਪਣੇ ਘਰ 'ਚ ਬੈਠੇ ਆ, ਅਸੀਂ ਕੋਈ ਧਰਨੇ ਥੋੜਾ ਮਾਰਨੇ ਆ। ਅਸੀਂ ਚੁੱਪ ਕਰਕੇ ਆਪਣੀਆਂ ਦੁਕਾਨਾਂ 'ਚ ਬੈਠੇ ਆ। ਸਾਡਾ ਕਿਸਾਨਾਂ ਨੇ ਸਾਡਾ ਕੰਮ ਕਰ ਦੇਣਾ, ਉਹਨਾਂ ਹੀ ਆਪਣੇ ਸੜਕਾਂ ਤੇ ਆ ਜਾਣਾ ਜਦੋਂ ਦੀ ਫਸਲ ਨਾ ਵਿਕੀ ਤੇ ਕਿਸਾਨ ਆਪਣੇ ਆਪ ਤੇ ਸਾਡਾ ਮਸਲਾ ਹੱਲ ਕਰਾ ਕੇ ਦੇਣਗੇ। ਜੇ ਕਿਸਾਨ ਆਪਣਾ ਮਸਲਾ ਹੱਲ ਕਰਾ ਲੈਂਦੇ ਆ, ਸਾਡਾ ਵੀ ਕਰਾ ਕੇ ਦੇਣਗੇ। ਮੈਂ ਮੀਡੀਆ ਰਾਹੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਅੱਜ ਅੰਮ੍ਰਿਤਸਰ ਦੀ ਮੰਡੀ 'ਚ ਤਿੰਨ ਲੱਖ ਤੋੜਾ ਪੰਦਰਾਂ ਸੌ ਨੌਂ ਦਾ ਆਉਂਦਾ, ਜਿਹਦੇ ਵਿੱਚ ਅੱਜ ਮੰਡੀ 'ਚ ਦੇਖੋ ਸੁੰਨਸਾਨ ਪਈ। ਪੂਰੇ ਅੰਮ੍ਰਿਤਸਰ ਜ਼ਿਲ੍ਹੇ 'ਚ ਘੱਟੋ ਘੱਟ ਪੰਜ ਲੱਖ ਬੋਰੀ ਰੋਜ਼ ਦੀ ਆਉਂਦੀ ਆ, ਜਿਹੜੀ ਸਾਰਾ ਹੀ ਮੰਡੀ ਵਿੱਚ ਕਿਸਾਨਾਂ ਦੀ ਪੱਕੀ ਫਸਲ ਆ। ਇਹਨੂੰ ਵੇਖ ਕੇ ਸਮਝਦੇ ਆ ਇਹ ਸਾਡੀ ਕੋਈ ਵੱਡੀ ਡਿਮਾਂਡ ਨਹੀਂ ਆ। ਅਸੀਂ ਤੇ ਦਸੰਬਰ 'ਚ ਲੈਣੀ ਆ, ਅਜੇ ਅਜੇ ਤੁਹਾਡਾ ਐਲਾਨ ਹੀ ਹੋਣਾ ਆ। ਓਨਾ ਚਿਰ ਨੂੰ ਤੁਸੀਂ ਕੋਸ਼ਿਸ਼ ਕਰਕੇ ਸੈਂਟਰ ਤੋਂ ਲੈ ਆਓ। ਇਹ ਕੋਈ ਵੱਡਾ ਮਸਲਾ ਨਹੀਂ ਆ ਵੀ ਕਿਸਾਨਾਂ ਨੂੰ ਵੇਖਦੇ ਹੋਇਆ ਇਸ ਹੜਤਾਲ ਨੂੰ ਤੁਸੀਂ ਸਾਡੀ ਮੰਗ ਮੰਨ ਕੇ ਤੈਨੂੰ ਖੁਲਵਾ ਦਿਓ। ਅਸੀਂ ਸਵੇਰ ਤੋਂ ਹੀ ਸਾਰਾ ਸਰਕਾਰ ਦਾ ਬੋਝ ਚੁੱਕ ਲਾਂਗੇ, ਫਿਕਰ ਕਰਨ ਦੀ ਲੋੜ ਨਹੀਂ।
ਸ਼ੁਕਰੀਆ ਜੀ। ਸੋ ਅਹ, Narinder Behal ਜਿਹੜੇ ਕਿ ਆੜਤੀ ਐਸੋਸੀਏਸ਼ਨ ਦੇ ਦਾਣਾ ਮੰਡੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕਿ ਜਿਹੜੀ ਹੜਤਾਲ ਚੱਲ ਰਹੀ ਹੈ ਉਹ ਹੈਗਾ ਕਿ ਉਹਨਾਂ ਦਾ ਹੱਕੀ ਮੰਗ ਹੈ ਕਿ ਮਿਹਨਤਾਨੇ ਦੀ ਗੱਲ ਕਰ ਰਹੇ ਨੇ, ਉਹਨੂੰ ਵਧਾਇਆ ਜਾਏ। ਇਸ ਕਰਕੇ ਉਹਨਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਹੜਤਾਲ ਕੀਤੀ ਗਈ ਹੈ, ਜਿਸ ਦਾ ਖਮਿਆਜ਼ਾ ਜਿਹੜਾ ਹੈ ਕਿਸਾਨਾਂ ਨੂੰ ਭੁਗਤਣਾ ਪਏਗਾ। ਸੋ ਮੰਡੀ ਦੇ ਹਾਲਾਤ ਵੀ ਵੇਖ ਲਏ ਨੇ ਅਸੀਂ। ਮੰਡੀ ਦੇ ਵਿੱਚ ਇੱਕ ਵੀ ਇੱਕ ਵੀ ਤੋੜਾ ਜਿਹੜਾ ਹੈ ਉਹ ਨਹੀਂ ਵਿਕਣ ਨਹੀਂ ਪਹੁੰਚਿਆ ਹੈ। ਲੇਬਰ ਵੱਲੋਂ ਲੇਬਰ ਐਜ਼ it is ਜਿਹੜੀ ਹੈ ਹੜਤਾਲ ਤੇ ਚੱਲ ਰਹੀ ਹੈ, ਕਿਉਂਕਿ ਉਹ ਆਪਣੀ ਮਿਹਨਤਾਨੇ ਦੀ ਗੱਲ ਕਰ ਰਹੀ ਹੈ। ਚਾਹੇ ਸਰਕਾਰ ਵੱਲੋਂ ਉਹਨਾਂ ਦੇ ਮਿਹਨਤਾਨੇ ਦੇ ਵਿੱਚ ਇੱਕ ਰੁਪਿਆ ਹੋਰ ਵਾਧਾ ਕਰ ਦਿੱਤਾ ਗਿਆ ਹੈ, ਪਰ ਫਿਲਹਾਲ ਹਜੇ ਹੜਤਾਲ ਤੇ ਚੱਲ ਰਿਹਾ ਹੈ। ਮੰਡੀ ਸੁਨਸਾਨ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।